ਆਣਾਗੇ ਟੈਂਟ ਪੈਕਿੰਗ ਨੇਜਾਬਾਜੀ ਦੇ ਮੁਕਾਬਲੇ ਪੰਜਾਬ ਆਰਮਡ ਪੁਲਿਸ ਜਲੰਧਰ ਦੀ ਇਹ ਕੋੜ ਸਵਾਰੀ ਦੀ ਟੀਮ ਹੈ ਇਹਨਾਂ ਬਾਰੇ ਦੱਸ ਦਈਏ 8 ਇਹਨਾਂ ਦੇ ਵਿੱਚ ਕੋੜ ਸਵਾਰ ਨੇ ਜਿਨ੍ਹਾਂ ਦੇ ਵਿੱਚ ਇਹਨਾਂ ਨੇ 2025 ਦੇ ਵਿੱਚ ਪੰਨੂ ਪਟਕੂਲਾ ਵਿਖੇ ਹੋਈਆਂ ਪੁਲਿਸ ਕੋੜ ਸਵਾਰੀ ਖੇਡਾਂ ਵਿੱਚ 2 골ਡ ਮੈਡਲ 2 ਸਿਲਵਰ 3 ਬ੍ਰੌਂਜ਼ ਮੈਡਲ ਪ੍ਰਾਪਤ ਕੀਤੇ ਨੇ ਹਾਲੇ ਤੇ ਮੁੱਖ ਮੰਤਰੀ ਜੀ ਤੇ ਡੀਜੀਪੀ ਸਾਹਿਬ ਦੀ ਅਗਵਾਈ ਵਿੱਚ ਇਸ ਟੀਮ ਨੂੰ ਵਧੀਆ نسل ਦੇ ਨਵੇਂ ਘੋੜੇ ਇਹਨਾਂ ਨੂੰ ਜਿਹੜੇ 36 ਨਵੇਂ ਘੋੜੇ ਖਰੀਦ ਕੇ ਦਿੱਤੇ ਹਾਲੇ ਹਾਲੇ ਤਾਂ ਕਿ ਇਹ ਸਾਡੀ ਵਿਰਾਸਤ ਨੂੰ ਏਦਾਂ ਹੀ ਅੱਗੇ ਤੋਰ ਸਕਣ ਜ਼ੋਰਦਾਰ ਤਾੜੀਆਂ ਦੇ ਨਾਲ ਆਪਾਂ ਇਹ ਪੰਜਾਬ ਦਾ ਵਿਰਸਾ ਸਾਡਾ ਕਿਉਂਕਿ ਜਦੋਂ-ਜਦੋਂ ਵੀ ਪੰਜਾਬ ਦੇ ਉੱਤੇ ਵਿਦੇਸ਼ੀ ਜਰਵਾਣਿਆਂ ਨੇ ਹਮਲੇ ਕੀਤੇ ਨੇ ਤਾਂ ਸਾਡੇ ਬਜ਼ੁਰਗ ਸਾਡੇ ਯੋਧੇ ਆਜ਼ਾਦੀ ਕੋ ਲਾਟਿਏ ਸਾਡੇ ਜਿਹੜੇ ਯੋਧੇ ਜਿ ਹੋਏ ਨੇ ਜਿਨ੍ਹਾਂ ਨੇ اٹਕ ਤੱਕ ਰਾਜ਼ ਕੀਤਾ ਉਹ ਉਸ ਵੇਲੇ ਇਹ ਕੋੜਿਆਂ ਦੇ ਹੀ ਸਰਦਾਰੀ ਰਹੀ ਹੈ ਵਿਅਕਤੀਗਤ ਟੈਂਟ ਪੈਕਿੰਗ ਇਨਸਪੈਕਟਰ ਜੰਗਵੀਰ ਸਿੰਘ ਕੋੜਾ ਸ਼ਹਿਨਸ਼ਾਹ ਤੇ ਆਪੇ ਤਾੜੀਆਂ ਮਾਰੀ ਜਾਓ ਇਹਨਾਂ ਦੀ ਪਰਫਾਰਮੈਂਸ ਦੇਖ ਕੇ ਅਗਲੇ ਜਿਹੜੇ ਆ ਰਹੇ ਨੇ ਇਨਸਪੈਕਟਰ ਲਖਮਿੰਦਰ ਸਿੰਘ ਕੋੜੀ ਕ੍ਰਿਸ਼ਮਾ ਤੇ ਇਨਸਪੈਕਟਰ ਲਖਮਿੰਦਰ ਸਿੰਘ ਆਉਣਗੇ ਪੀਏਪ ਜਲੰਧਰ ਦੀ ਰਿਪੋਰਟਸ ਬਾਰੇ ਟੀਮ ਬਹੁਤ ਹੀ ਮੁੱਖ ਮੰਤਰੀ ਜੀ ਨੇ ਡੀਜੀਪੀ ਸਾਹਿਬ ਨੇ ਇਹਨਾਂ ਨੂੰ 36 ਨਵੇਂ ਘੋੜੇ ਖਰੀਦ ਕੇ ਦਿੱਤੇ ਨੇ ਤਾਂ ਕਿ ਅਸੀਂ ਵਿਰਾਸਤ ਨੂੰ ਅੱਗੇ ਤੋਰ ਸਕੀਏ ਇੰਸਪੈਕਟਰ ਲਖਵਿੰਦਰ ਸਿੰਘ ਕੌੜੀ ਕਿਰਚਮਾ ਜ਼ੋਰਦਾਰ ਤਾੜੀਆਂ ਸ਼ਾਨਦਾਰ ਪ੍ਰਦਰਸ਼ਨ ਅਗਲੇ ਕੋਟਸਵਾਰ ਜਿਹੜੇ ਆਉਣਗੇ ਐਸਈ ਮਨਜੀਤ ਸਿੰਘ ਘੋੜਾ ਆਫਤਾ ਐਸਈ ਮਨਜੀਤ ਸਿੰਘ ਘੋੜਾ ਆਫਤਾ ਦੇ ਉੱਪਰ ਵਿਅਕਤੀਗਤ ਟੈਂਟ ਪੈਕਿੰਗ ਇਹ ਅਸੀਂ ਮਨਜੀਤ ਸਿੰਘ ਕੋੜਾ ਹਫਤਾ ਹਾਲੇ ਹਾ ਸ਼ਾਨਦਾਰ ਕੋਸ਼ਿਸ਼ ਅਗਲੇ ਸਿਪਾਹੀ ਰਮਨ ਕੁਮਾਰ ਕੋੜੀ ਡਾਲਫਿਨ ਸਿਪਾਹੀ ਪੰਜਾਬ ਪੁਲਿਸ ਦੇ ਰਮਨ ਕੁਮਾਰ ਕੋੜੀ ਡਾਲਫਿਨ ਦੇ ਉਤੇ ਸ਼ਾਨਦਾਰ ਪ੍ਰਦਰਸ਼ਨ ਇਹ ਸਾਡੀ ਵਿਰਾਸਤੀ ਖੇਡ ਹੈ ਜਿਹਦੇ ਉੱਤੇ ਸਾਡੇ ਯੋਧੇ ਜਿਨ੍ਹਾਂ ਨੇ ਮੁਗਲਾਂ ਦੀ ਜਾੜ ਇਸ ਦੇਸ਼ੋਂ ਪੱਟੀ ਸਾਡੇ ਗੁਰੂ ਸਹਿਬਾਨ ਉਹਨਾਂ ਨੇ ਇਹਨਾਂ ਘੋੜੇ ਇਹੀ ਘੋੜਿਆਂ ਦੀਆਂ ਨਸਲਾਂ ਅੱਗੇ ਤੁਰੀਆਂ ਆ ਰਹੀਆਂ ਨੇ ਉਹ ਇਹ ਉਹਨਾਂ ਦੇ ਉਹਨਾਂ ਉਹ ਇਹਨਾਂ ਦੇ ਵੱਡੇ ਵੱਡੇ ਰੇ ਹੋਣਗੇ ਤੇ ਮੁੱਖ ਮੰਤਰੀ ਜੀ ਨੇ 36 ਘੋੜੇ ਇਹਨਾਂ ਨੂੰ ਨਵੇਂ ਲੈ ਕੇ ਦਿੱਤੇ ਨੇ ਜੋੜੀ ਚ ਸਿਪਾਹੀ ਕਰਨਦੀਪ ਸਿੰਘ ਘੋੜਾ ਸੁਲਤਾਨ ਤੇ ਸਿਪਾਹੀ ਬਲਕਾਰ ਸਿੰਘ ਘੋੜਾ ਤੂਫਾਨ ਤੇ ਦੋ ਦੋ ਕੋੜਸਵਾਰ ਇਕੱਠੇ ਆਉਣਗੇ ਇਹਨੂੰ ਜੋੜੀ-ਜੋੜੀ ਕਹਿੰਦੇ ਆ ਟੈਂਟ ਪੈਕਿੰਗ ਦੇ ਵਿੱਚ ਟੈਕਨੀਕਲ ਟਰਮ ਹੈ ਜੋੜੀ-ਜੋੜੀ ਅਗਲੇ ਕੋੜਸਵਾਰ ਆਉਣਗੇ ਸਿਪਾਹੀ ਰਾਜਕੁਮਾਰ ਕੋੜਾ ਸ਼ਹਿਰੀ ਤੇ ਤੇ ਸਿਪਾਹੀ ਪਟੇਲ ਕੋੜਾ ਸ਼ਹਿਨਸ਼ਾਹ ਤੇ ਕੋੜਾ ਸ਼ੇਰ ਸ਼ਾਹ ਇਸ ਤੋਂ ਬਾਅਦ ਟੀਮ ਪੈਕਿੰਗ ਹੋਏਗੀ ਟੀਮ ਪੈਕਿੰਗ ਦੇ ਵਿੱਚ ਚਾਰ-ਚਾਰ ਕੋੜਸਵਾਰ ਇਕੱਠੇ ਆਉਣਗੇ ਪਹਿਲਾ ਸਿੰਗਲ ਫਿਰ ਡਬਲ ਹੁਣ 4 4 ਬਲੀ ਬਲੀ ਸਾਡੀ ਵਿਰਾਸਤੀ ਖੇਡ ਘੋੜਸਵਾਰੀ ਜਿਨ੍ਹਾਂ ਨੇ اٹਕ ਤੱਕ ਰਾਜ ਕੀਤਾ ਕਾਬਲ ਕੰਦਾਰ ਤੱਕ ਜਿਸ ਨੂੰ ਅਮਰੀਕਾ ਵੀ ਨਹੀਂ ਜਿੱਤ ਸਕਿਆ ਇਹ ਸਾਡੇ ਯੋਧਿਆਂ ਨੇ ਉੱਥੇ ਤੱਕ ਰਾਜ ਕੀਤਾ ਤੇ ਬਦ ਤੱਕ ਰਾਜ ਕੀਤਾ ਇਹਨਾਂ ਘੋੜਿਆਂ ਦੀ ਬਦੌਲਤ ਹੀ ਸਾਡੇ ਯੋਧਿਆਂ ਨੇ ਜਿਹੜੀਆਂ ਸਾਡੀਆਂ ਪ੍ਰਾਤਨ ਜੰਗਾਂ ਜਿੱਤੀਆਂ ਨੇ ਅੱਜ ਰਾਜਪਦਰੀ ਸਮਾਗਮ ਦੇ ਵਿੱਚ ਇੰਸਪੈਕਟਰ ਜੰਗਵੀਰ ਕੋੜਾ ਸ਼ਹਿਨਸ਼ਾਹ ਇੰਸਪੈਕਟਰ ਲਖਵਿੰਦਰ ਸਿੰਘ ਕੋੜੀ ਕ੍ਰਿਸ਼ਮਾ ਇਨਸਪੈਕਟਰ ਮਜੀਦ ਸਿੰਘ ਕੋੜਾ ਆਫਟਾ ਸਿਪਾਹੀ ਰਮਨ ਕੁਮਾਰ ਕੋੜਾ ਡੋਲਫਿਨ ਚਾਰਾਂ ਨੇ ਕਾਬਜਾਬੀ ਦਿਖਾਈ ਆ ਜ਼ੋਰਦਾਰ ਤਾੜੀਆਂ ਹੋ ਜਾਣੇ ਨਾਲੇ ਅਗਲੇ ਚਾਰ ਕੋੜ ਸਵਾਰ ਆਉਣਗੇ ਸਿਪਾਹੀ ਕਰਨਦੀਪ ਕੋੜਾ ਸੁਲਤਾਨ ਸਿਪਾਹੀ ਬਲਕਾਰ ਸਿੰਘ ਕੋੜਾ ਤੂਫਾਨ ਸਿਪਾਹੀ ਰਾਜ ਕੁਮਾਰ ਕੋੜਾ ਸ਼ੈਰੀ ਤੇ ਸਿਪਾਹੀ ਪਟੇਲ ਕੋੜਾ ਸ਼ੇਰ ਸ਼ਾਹ ਦੇ ਉੱਤੇ ਚਾਰ ਕੋੜ ਸਵਾਰ ਪੀਏਪ ਜਲੰਧਰ ਦੇ ਇਹ ਕੋੜ ਸਵਾਰ ਬਹੁਤ ਔਖੀ ਆ ਇਹ ਸ਼ੌਕ ਕੋਈ ਖਾਲਾ ਜੀ ਦਾ ਬਾੜਾ ਨਹੀਂ ਘੋੜੇ ਪਾਲਨੇ ਇਹ ਜਿਹੜੀ ਵਿਰਾਸਤ ਦੀ ਖੇਡ ਮੁੱਖ ਮੰਤਰੀ ਜੀ ਨੇ 36 ਘੋੜੇ ਨਵੇਂ ਲੈ ਕੇ ਦਿੱਤੇ ਨੇ ਪੰਜਾਬ ਪੁਲਿਸ ਨੂੰ ਸ਼ਾਨਦਾਰ ਪ੍ਰਦਰਸ਼ਨ ਚਾਰਾਂ ਨੇ ਸ਼ਾਨਦਾਰ ਪ੍ਰਦਰਸ਼ਨ ਇਸ ਤੋਂ ਬਾਅਦ ਟੈਂਟ ਪੈਕਿੰਗ ਦੀ ਜਿਹੜੀ ਲਾਸਟ ਆਈਟਮ ਹੋਏਗੀ ਇੰਡੀਅਨ ਫਾਇਲ ਇੰਡੀਅਨ ਫਾਇਲ ਦੇ ਵਿੱਚ 8 ਘੋੜਸਵਾਰ ਇਕੱਠੇ ਆਉਣਗੇ 8 ਘੋੜਸਵਾਰ ਇਕੱਠੇ ਆਉਣਗੇ ਬਹੁਤ ਹੀ ਸ਼ਾਨਦਾਰ ਪੇਸ਼ਕਾਰੀ ਹੋਏਗੀ ਇਹ ਪੀਏਪ ਜਲੰਧਰ ਦੇ ਇੰਸਪੈਕਟਰ ਯੰਗਬੀਰ ਕੋੜਾ ਸ਼ਹਿਨਸ਼ਾਹ ਤੇ ਆਉਣਗੇ ਇੰਸਪੈਕਟਰ ਲਖਵਿੰਦਰ ਸਿੰਘ ਕੋੜੀ ਕ੍ਰਿਸ਼ਮਾ ਈਐਸਆਈ ਮਨਜੀਤ ਸਿੰਘ ਕੋੜਾ ਅਫਤਾਬ ਸਿਪਾਹੀ ਰਮਨ ਕੁਮਾਰ ਕੋੜੀ ਡੋਲਫਿਨ ਸਿਪਾਹੀ ਕਰਨਦੀਪ ਸਿੰਘ ਕੋੜਾ ਸੁਲਤਾਨ ਸਿਪਾਹੀ ਬਲਕਾਰ ਸਿੰਘ ਕੋੜਾ ਤੂਫਾਨ ਸਿਪਾਹੀ ਰਾਜਕੁਮਾਰ ਕੋੜਾ ਸ਼ੇਰੀ ਤੇ ਸਿਪਾਹੀ ਪਟੇਲ ਕੋੜਾ ਸ਼ੇਰ ਸਾਹ ਤੇ ਨਾਮ ਵੀ ਇਹਨਾਂ ਦੇ ਬੜੇ ਇਹਨਾਂ ਨੇ ਇਤਿਹਾਸਕ ਰੱਖੇ ਹੋਏ ਨੇ ਤੇ ਇਹ ਜਿਹੜੀ ਸਾਡੇ ਵਿਰਾਸਤੀ ਖੇਡ ਘੋੜ ਸਵਾਰੀ ਇਹਨੂੰ ਲੁੱਟ ਖੋਣ ਤੋਂ ਬਚਾਉਣ ਲਈ ਮੁੱਖ ਮੰਤਰੀ ਜੀ ਨੇ ਡੀਜੀਪੀ ਸਾਹਿਬ ਦੇ ਨਾਲ ਨਾਲ ਕੇ ਇਹਨਾਂ ਨੂੰ 36 ਘੋੜੇ ਨਵੇਂ ਖਰੀਦ ਕੇ ਦਿੱਤੇ ਨੇ ਤਾਂ ਕਿ ਇਹ ਵਿਰਾਸਤੀ ਖੇਡ ਨੂੰ ਅਸੀਂ ਅੱਗੇ ਤੋਰ ਸਕੀਏ ਸ਼ਹਿਨशाह ਗ੍ਰਿਸ਼ਮਾ ਡਾਲਫਿਨ ਸੁਲਤਾਨ ਤੂਫਾਨ ਸ਼ੈਰੀ ਸ਼ੇਰਚਾ ਜ਼ੋਰਦਾਰ ਦਰਿਆ ਹੋ ਜਾਣੇ ਨਾਲੇ ਇਹ ਸਾਡੀਆਂ ਰਗਾਂ ਦੇ ਵਿੱਚ ਇਹ ਵਿਰਾਸਤੀ ਖੇਡਾਂ ਇਹ ਪੰਜਾਬ ਜਿਹੜਾ ਖੜਕ ਪੂਜਾ ਦੇਸ਼ ਦੀ ਲੰਮਾ ਬਾਰਡਰ ਹੈ ਸਾਡਾ ਇਹ